ਨਕੋਦਰ ਦੇ ਇਸਤਰੀ ਸਭਾ ਦੇ ਵਿੱਚ ਪਹੁੰਚੇ ਆ, ਨਕੋਦਰ ਦਾ ਇਸਤਰੀ ਸਭਾ, ਜਿੱਥੇ ਅੱਜ ਮਹਾਭਗਵਤ ਪੁਰਾਣ ਕਥਾ ਦਾ ਭੋਗ ਪਾਇਆ ਜਾ ਰਿਹਾ ਵਾ। ਇਥੋਂ ਦੇ ਮੈਂਬਰ ਪ੍ਰਧਾਨ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ ਜੀ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਹਰ ਸਾਲ ਦੀ ਤਰ੍ਹਾਂ ਕੱਤਕ ਮਹੀਨੇ ਦੇ ਵਿੱਚ ਭਾਗਵਤ ਪੁਰਾਣ ਦਾ ਭੋਗ ਇਸਤਰੀ ਸਭਾ 'ਚ ਸਪਤਾਹ ਰੱਖਿਆ ਜਾਂਦਾ ਹੈ। ਅੱਜ ਉਹਦਾ ਭੋਗ ਪਾਇਆ ਜਾ ਰਿਹਾ ਹੈ। ਸਾਰੇ ਸਾਡੇ ਟਰਸਟ ਦੇ ਮੈਂਬਰ, ਸਾਡੇ ਸ਼ਹਿਰ ਵਾਸੀ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ ਔਰ ਪਰਮਾਤਮਾ ਦੀ ਕਿਰਪਾ ਨਾਲ ਇਹ ਕੰਮ ਦਿਨ ਦੂਣੀ ਰਾਤ ਚੌਗੁਣੀ ਤਰੱਕੀ ਕਰ ਰਿਹਾ ਹੈ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਕੱਲ੍ਹ ਲੰਗਰ ਹੈ, ਜਿਹੜਾ ਜਿਹੜਾ ਵੀ ਸੁਣ ਰਿਹਾ ਉਹ ਜ਼ਰੂਰ ਪਹੁੰਚੇ। ਜੈ ਸ਼੍ਰੀ ਰਾਮ।
ਰਾਧੇ ਰਾਧੇ ਜੀ। ਇਸਤਰੀ ਸਭਾ ਸਤਸੰਗ ਘਰ ਤੋਂ ਮੈਂ ਇੰਦਰਾ ਨਾਗਰ ਟਰਸਟ ਦੀ ਇੱਕ ਮੈਂਬਰ ਹੋਣ ਦੇ ਕਰਕੇ ਇੱਥੇ ਬੜੇ ਧੂਮ-ਧਾਮ ਦੇ ਨਾਲ, ਬਹੁਤ ਅੱਛੀ ਤਰ੍ਹਾਂ ਨਾਲ। ਤੁਸੀਂ ਕੀਰਤਨ ਦੀ ਆਵਾਜ਼ ਵੀ ਸੁਣ ਰਹੇ ਹੋਵੋਗੇ। ਸਾਰੇ ਸ਼ਹਿਰ ਵਾਸੀ ਇੱਥੇ ਇਕੱਠੇ ਹੁੰਦੇ ਹੈ ਔਰ ਬਹੁਤ ਅੱਛੀ ਤਰ੍ਹਾਂ ਦੇ ਨਾਲ ਇੱਥੇ ਕੀਰਤਨ ਹੁੰਦਾ ਹੈ, ਸਤਸੰਗ ਹੁੰਦਾ ਹੈ। ਇੱਥੇ ਸਪਤਾਹ ਭਰ ਰੋਜ਼ 3 ਤੋਂ 5 ਤੱਕ ਇੱਥੇ ਕੀਰਤਨ ਹੁੰਦਾ ਸੀ ਔਰ ਭਾਗਵਤ ਪੁਰਾਣ ਦਾ ਪਾਠ ਪੂਰਾ ਕੀਤਾ ਜਾਂਦਾ ਸੀ। ਹੁਣ ਉਹਦਾ ਭੋਗ ਪਵੇਗਾ। ਰਾਧੇ ਰਾਧੇ ਜੀ। ਰਾਧੇ ਰਾਣੀ ਐਸਾ ਹੀ ਕਿਰਪਾ ਬਰਸਾਏ ਰੱਖਣ ਇਸਤਰੀ ਸਭਾ ਦੇ ਉੱਤੇ। ਸਾਰੇ ਮੈਂਬਰ, ਸ਼ਹਿਰ ਵਾਸੀ ਸਾਰੇ ਤੰਦਰੁਸਤ ਰਹਿਣ ਔਰ ਹੁੰਮ ਹੁਮਾ ਕੇ ਇੱਥੇ ਹਮੇਸ਼ਾ ਪਹੁੰਚਦੇ ਰਹਿਣ, ਆਪਣੀ ਹਾਜ਼ਰੀ ਲਗਵਾਉਣ। ਰਾਧੇ ਰਾਧੇ।
ਹਾਂਜੀ, ਕੁਝ ਕਹਿਣਾ ਚਾਹੁੰਦੇ ਜੀ?
ਹਾਂਜੀ। ਐਸਾ ਹੈ ਵੀ ਇਹ ਏਕਤਾ ਲਹਿਰ ਵਾਲੇ ਸਾਡੇ ਬਹੁਤ ਮਦਦਗਾਰ ਹੈ। ਇਹਨਾਂ ਦੀ ਕਿਰਪਾ ਨਾਲ ਸਾਡੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੈ। ਏਕਤਾ ਲਹਿਰ ਵੀ ਤਰੱਕੀਆਂ ਤੇ ਜਾਵੇ।
ਕਿੰਨੇ ਸਾਲ ਹੋ ਗਏ ਜੀ? ਤਕਰੀਬਨ ਕਿੰਨੇ ਸਾਲ ਹੋ ਗਏ?
25 ਸਾਲ ਹੋ ਗਏ, 25 ਸਾਲ। ਪਹਿਲਾਂ ਪੇਪਰ 'ਚ ਤੁਸੀਂ ਦਿੰਦੇ ਸੀਗੇ, ਹੁਣ ਉਹ 'ਚ ਆਉਣ ਲੱਗ ਗਿਆ।
ਜੀ। ਨਹੀਂ, 25 ਸਾਲ ਹੋ ਗਏ।
ਤੁਹਾਡਾ ਵੀ ਬਹੁਤ ਸ਼ੁਕਰ ਹੈ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰ ਹੈ।
ਜੀ, ਮੈਂ ਮੀਰਾ ਬਾਂਸਲ ਬੋਲ ਰਹੀ ਹਾਂ ਜੀ। ਰਾਧੇ ਰਾਧੇ ਜੀ, ਸਭ ਸੰਗਤ ਨੂੰ ਰਾਧੇ ਰਾਧੇ ਜੀ। ਅਸੀਂ ਹਰ ਰੋਜ਼ 7 ਦਿਨ ਤੋਂ ਸਪਤਾਹ ਚੱਲ ਰਿਹਾ, ਅੱਜ ਉਹਦਾ ਭੋਗ ਪੈ ਰਿਹਾ ਜੀ। ਬੜੀ ਧੂਮਧਾਮ ਨਾਲ ਸਾਰੀ ਸੰਗਤ ਸਾਥ ਦੇ ਰਹੀ ਹੈ ਔਰ ਕੱਲ੍ਹ ਕੋਈ ਲੰਗਰ ਵਰਤਾਇਆ ਜਾਏਗਾ, ਟੁੱਟ ਵਰਤੇਗਾ। ਜਿਹੜੀ ਜੀ ਚਾਹੀ ਹੈ ਉਹ ਖੁਸ਼ੀ ਨਾਲ ਇੱਥੇ ਆ ਕੇ ਆਪਣਾ ਭੋਜਨ ਪਾਵੇ ਔਰ ਸਭ ਦਾ ਆਸ਼ੀਰਵਾਦ ਹੋਵੇ।
ਤਾਂ ਤਸਵੀਰਾਂ ਤੁਹਾਨੂੰ ਨਕੋਦਰ ਦੇ ਇਸਤਰੀ ਸਭਾ ਤੋਂ ਦਿਖਾ ਰਹੇ ਸੀ, ਜਿਹੜਾ ਇੱਕ ਲਗਾਤਾਰ ਇੱਕ ਛੋਟਾ ਜਿਹਾ ਇਸਤਰੀ ਘਰ ਹੁੰਦਾ ਸੀ, ਇੱਥੇ ਬਰਾਤਾਂ ਠਹਿਰਦੀਆਂ ਹੁੰਦੀਆਂ ਸੀ। ਹੁਣ ਇਹ ਬਹੁਤ ਤਰੱਕੀਆਂ ਤੇ ਜਾ ਚੁੱਕਾ ਲੋਕਾਂ ਦੇ ਸਹਿਯੋਗ ਦੇ ਨਾਲ। ਅੱਜ ਕੀਰਤਨ ਹੋ ਰਿਹਾ ਆ, ਸਤਸੰਗ ਹੋ ਰਿਹਾ ਵਾ ਇੱਥੇ। ਸਾਰੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਏਕਤਾ ਲਹਿਰ ਤੇ ਦਿਖਾ ਰਹੇ ਆ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।